Happy Makar Sankranti, happy Pongal, happy Lohri. Noni, happy Lohri ਦੇ ਬੁੱਲਾ।
ਸਰ, ਮੈਂ ਦੋ ਲੁੱਟੀਆਂ ਗੁੱਡੀਆਂ ਅੱਜ।
ਤੂੰ ਤੇ ਲੁਟੇਰੀ ਹੋ ਗਈ ਫਿਰ। ਹਾਂ, ਦੋ ਲੁੱਟੀਆਂ ਗੁੱਡੀਆਂ।
ਹਾਂ।
ਮੈਂ ਤੈਨੂੰ ਦੱਸਿਆ ਨਾ ਦੁੱਲਾ ਭੱਟੀ ਵਾਲਾ ਕੀ ਹੁੰਦਾ ਅੱਜ। ਹਟ ਪਿੱਛੇ, ਹਟ ਪਿੱਛੇ।
ਹਾਂ, ਅੱਜ ਮੈਡਮ ਨੇ ਵੀ ਦੱਸਣਾ।
ਉਹ ਇੱਧਰ ਸਾਡੇ ਵੀ ਮਿਲਦਾ।
ਚੱਕ ਓਏ ਚੱਕ ਘੜੇ ਦੇ ਕੌਲਾ। ਕਿਉਂ ਦੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ?
ਮੈਨੂੰ ਵੀ ਆਂਦੀ ਹੈ।
ਇਹਦੇ ਬੰਦੇ ਸਿੱਧੇ ਕਰਤੇ ਤੇ ਸਾਰੀ ਪਤੰਗ।
ਮੈਡਮ ਪਿਛਲੀ ਵਾਰੀ ਲਾਈ ਸੀ।
ਓਏ ਹੋਏ ਹੋਏ, ਜਾਂਦੀ ਉੱਡੀ ਗੁੱਡੀ। ਆ ਜ਼ਿੰਦਗੀ ਹੈ ਲਸਾਨੀ ਬੀਵੀ, ਜ਼ਿੰਦਗੀ ਹੈ ਲਸਾਨੀ, ਤੇ ਪਤੰਗ ਲਾਤੀ ਅਸਮਾਨੀ।
ਮੈਨੂੰ ਵੀ।
ੜਾ ਲੈ ਲੈ ਜੀਰਾ ਜ਼ਿੰਦਗੀ ਆਪਦੀ।
ਯੋ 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 ਓ ਯੋ
ਆ ਬੁਰਾ ਯੋ ਯੋ ਨੀ ਥੱਲੇ ਗਈ ਯੋ ਦੀ ਬੱਚੀ। ਹਟ ਪਿੱਛੇ, ਹਟ ਪਿੱਛੇ।
ਲੈ
ਯੋ ਕਰਦੀ ਨੇ ਢਾ ਦੇਣੀ ਦੀ। ਮੇਰੀ ਪਤੰਗ ਨਹੀਂ ਲੁੱਟਣ ਦੇਣੀ। ਮਾਤਾ ਲੁਟੇਰੀ ਤੇ ਹੋ ਗਈ, ਮੈਂ ਨਹੀਂ ਲੁੱਟਣ ਦਿੰਦਾ ਤੈਨੂੰ। ਚੱਕ ਚੱਕ, ਜਿਆਦੇ ਦੂਰ ਨਹੀਂ ਜਾਣੀ। ਪਤੰਗ ਮੰਗਦੀ ਐ ਕੰਨੀ, ਪਤੰਗ ਮੰਗਦੀ ਐ ਕੰਨੀ, ਹੋਈ ਫਿਰਦੀ ਐ ਅੰਨੀ, ਮੰਗਦੀ ਐ ਪਤੰਦਰੀ ਕੰਨੀ। ਉਹ thank you ਓ ਪੁੱਤਰਾ, ਬਚਪਨ ਯਾਦ ਕਰਾਤਾ ਮੈਨੂੰ ਤੂੰ ਅੱਜ, ਛਾ ਗਿਆ। Happy Makar Sankranti, happy Pongal, happy Lohri. Noni, happy Lohri ਦੇ ਬੁੱਲਾ।
ਸਰ, ਮੈਂ ਦੋ ਲੁੱਟੀਆਂ ਗੁੱਡੀਆਂ ਅੱਜ।
ਤੂੰ ਤੇ ਲੁਟੇਰੀ ਹੋ ਗਈ ਫਿਰ। ਹਾਂ, ਦੋ ਲੁੱਟੀਆਂ ਗੁੱਡੀਆਂ।
ਹਾਂ।
ਮੈਂ ਤੈਨੂੰ ਦੱਸਿਆ ਨਾ ਦੁੱਲਾ ਭੱਟੀ ਵਾਲਾ ਕੀ ਹੁੰਦਾ ਅੱਜ। ਹਟ ਪਿੱਛੇ, ਹਟ ਪਿੱਛੇ।
ਹਾਂ, ਅੱਜ ਮੈਡਮ ਨੇ ਵੀ ਦੱਸਣਾ।
ਉਹ ਇੱਧਰ ਸਾਡੇ ਵੀ ਮਿਲਦਾ।
ਚੱਕ ਓਏ ਚੱਕ ਘੜੇ ਦੇ ਕੌਲਾ। ਕਿਉਂ ਦੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ?
ਮੈਨੂੰ ਵੀ ਆਂਦੀ ਹੈ।
ਇਹਦੇ ਬੰਦੇ ਸਿੱਧੇ ਕਰਤੇ ਤੇ ਸਾਰੀ ਪਤੰਗ।
ਮੈਡਮ ਪਿਛਲੀ ਵਾਰੀ ਲਾਈ ਸੀ।
ਓਏ ਹੋਏ ਹੋਏ, ਜਾਂਦੀ ਉੱਡੀ ਗੁੱਡੀ। ਆ ਜ਼ਿੰਦਗੀ ਹੈ ਲਸਾਨੀ ਬੀਵੀ, ਜ਼ਿੰਦਗੀ ਹੈ ਲਸਾਨੀ, ਤੇ ਪਤੰਗ ਲਾਤੀ ਅਸਮਾਨੀ।
ਮੈਨੂੰ ਵੀ।
ੜਾ ਲੈ ਲੈ ਜੀਰਾ ਜ਼ਿੰਦਗੀ ਆਪਦੀ।
ਯੋ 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 ਓ ਯੋ
ਆ ਬੁਰਾ ਯੋ ਯੋ ਨੀ ਥੱਲੇ ਗਈ ਯੋ ਦੀ ਬੱਚੀ। ਹਟ ਪਿੱਛੇ, ਹਟ ਪਿੱਛੇ।
ਲੈ
ਯੋ ਕਰਦੀ ਨੇ ਢਾ ਦੇਣੀ ਦੀ। ਮੇਰੀ ਪਤੰਗ ਨਹੀਂ ਲੁੱਟਣ ਦੇਣੀ। ਮਾਤਾ ਲੁਟੇਰੀ ਤੇ ਹੋ ਗਈ, ਮੈਂ ਨਹੀਂ ਲੁੱਟਣ ਦਿੰਦਾ ਤੈਨੂੰ। ਚੱਕ ਚੱਕ, ਜਿਆਦੇ ਦੂਰ ਨਹੀਂ ਜਾਣੀ। ਪਤੰਗ ਮੰਗਦੀ ਐ ਕੰਨੀ, ਪਤੰਗ ਮੰਗਦੀ ਐ ਕੰਨੀ, ਹੋਈ ਫਿਰਦੀ ਐ ਅੰਨੀ, ਮੰਗਦੀ ਐ ਪਤੰਦਰੀ ਕੰਨੀ।
ਉਹ thank you ਆ ਪੁੱਤਰਾ, ਬਚਪਨ ਯਾਦ ਕਰਾਤਾ ਮੈਨੂੰ ਤੂੰ ਅੱਜ, ਛਾ ਗਿਆ। Happy Makar Sankranti, happy Pongal, happy Lohri. Noni, happy Lohri ਦੇ ਬੁੱਲਾ।
ਸਰ, ਮੈਂ ਦੋ ਲੁੱਟੀਆਂ ਗੁੱਡੀਆਂ ਅੱਜ।
ਤੂੰ ਤੇ ਲੁਟੇਰੀ ਹੋ ਗਈ ਫਿਰ। ਹਾਂ, ਦੋ ਲੁੱਟੀਆਂ ਗੁੱਡੀਆਂ।
ਹਾਂ।
ਮੈਂ ਤੈਨੂੰ ਦੱਸਿਆ ਨਾ ਦੁੱਲਾ ਭੱਟੀ ਵਾਲਾ ਕੀ ਹੁੰਦਾ ਅੱਜ। ਹਟ ਪਿੱਛੇ, ਹਟ ਪਿੱਛੇ।
ਹਾਂ, ਅੱਜ ਮੈਡਮ ਨੇ ਵੀ ਦੱਸਣਾ। ਕੋਈ ਨਹੀਂ, ਇੱਧਰ ਸਾਡੀ ਵੀ ਲੈਂਦਾ।
ਚੱਕ ਓਏ ਚੱਕ ਘੜੇ ਦੇ ਕੌਲਾ। ਕਿਉਂ ਵੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ?
ਮੈਨੂੰ ਵੀ ਆਂਦੀ ਹੈ।
ਇਹਨੇ ਬੰਦੇ ਸਿੱਧੇ ਕਰਤੇ ਤੇ ਸਾਰੀ ਪਤੰਗ।
ਮੈਡਮ ਪਿਛਲੀ ਵਾਰੀ ਲਾਈ ਸੀ।
ਓਏ ਹੋਏ ਹੋਏ, ਜਾਂਦੀ ਉੱਡੀ ਗੁੱਡੀ। ਉਹ ਜ਼ਿੰਦਗੀ ਹੈ ਲਸਾਨੀ ਬੀਵੀ, ਜ਼ਿੰਦਗੀ ਹੈ ਲਸਾਨੀ, ਤੇ ਪਤੰਗ ਲਾਤੀ ਅਸਮਾਨੀ। ੜਾ ਲੈ ਲੈ ਜੀਰਾ ਜ਼ਿੰਦਗੀ ਆਪਦੀ।
ਯੋ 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 ਓ ਯੋ।
ਆ ਬਰਾ ਯੋ ਯੋ ਨੀ ਥੱਲੇ ਗਈ ਯੋ ਦੀ ਬੱਚੀ। ਹਟ ਪਿੱਛੇ, ਹਟ ਪਿੱਛੇ। ਯੋ ਕਰਦੀ ਨੇ ਢਾ ਦੇਣੀ ਦੀ। ਮੇਰੀ ਪਤੰਗ ਨਹੀਂ ਲੁੱਟਣ ਦੇਣੀ। ਮਾਤਾ ਲੁਟੇਰੀ ਤੇ ਹੋ ਗਈ, ਮੈਂ ਨਹੀਂ ਲੁੱਟਣ ਦਿੰਦਾ ਤੈਨੂੰ। ਚੱਕ ਚੱਕ, ਜਿਆਦੇ ਦੂਰ ਨਹੀਂ ਜਾਣੀ। ਪਤੰਗ ਮੰਗਦੀ ਆ ਕੰਨੀ, ਪਤੰਗ ਮੰਗਦੀ ਆ ਕੰਨੀ, ਹੋਈ ਫਿਰਦੀ ਆ ਅੰਨੀ, ਮੰਗਦੀ ਆ ਪਤੰਦਰੀ ਕੰਨੀ। ਉਹ thank you ਆ ਪੁੱਤਰਾ, ਬਚਪਨ ਯਾਦ ਕਰਾਤਾ ਮੈਨੂੰ ਤੂੰ ਅੱਜ, ਛਾ ਗਿਆ।